ਕਹਿੰਦੇ ਘਰ ਵੀ ਮਤਲਬ ਨਹੀਂ ਆਪੇ ਬਣਾਇਆ, ਕਬੱਡੀ ਦੇ ਸਿਰੋਂ ਹੁਣ ਤੁਹਾਡਾ ਘਰ ਹੈ ਜਿਹੜਾ ਉਹ ਬਣਿਆ।
ਹਾਂਜੀ,
ਤੇ ਪਹਿਲਾਂ ਕੀ ਘਰ ਛੱਤ ਨਹੀਂ ਸੀ ਕਰਦੀ?
ਵੀ ਇਕੱਲਾ ਬਾਪੂ ਸੀਗਾ ਕਮਾਉਣ ਵਾਲਾ, ਉਹ ਵੀ ਦਲਾਲੀ ਕਰਦਾ ਸੀਗਾ ਪਸ਼ੂਆਂ ਦੀ। ਵੀ ਹੁਣ ਆਪਾਂ ਨੂੰ ਪਤਾ ਕਈ ਵਾਰੀ ਵਿਕਦੇ ਆ ਪਸ਼ੂ, ਕਈ ਵਾਰੀ ਨਹੀਂ, ਕਈ ਵਾਰੀ ਤਾਂ ਭੁੱਖੇ ਵੀ ਸੌਣਾ ਪੈਂਦਾ ਸੀ, ਕਈ ਵਾਰੀ ਰੋਟੀ ਖਾ ਕੇ।
ਸਭ ਤੋਂ ਮਾੜਾ ਦਿਨ ਇੱਕ ਹੁੰਦਾ ਜਿਹੜਾ ਬੰਦਾ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ। ਗਾਗੋ ਦੀ ਜ਼ਿੰਦਗੀ 'ਚ ਹੁਣ ਤੱਕ ਉਹ ਦਿਨ ਕਿਹੜਾ ਸੀ?
ਡੈਡੀ ਨਹੀਂ ਆਇਆ ਸੀ, ਮੈਂ ਤੇ ਮੇਰੀ ਮੰਮੀ ਤੇ ਮੇਰਾ ਭਰਾ ਹੀ ਸੀਗੇ। ਤੇ ਉਦੋਂ ਫਿਰ ਮੀਂਹ ਆ ਗਿਆ ਬਾਹਲਾ ਤੇ ਨਾ ਪੰਨਾ ਪਾਇਆ ਸੀਗਾ ਉੱਤੇ ਛੱਤ ਦੇ, ਤੇ ਉਦੋਂ ਬਾਅਦ ਸਾਰੀ ਰਾਤ ਹੀ ਉਹ ਚੋਈ ਗਿਆ ਸੀ। ਕਿਤੇ ਧਾਮਾ ਰੱਖ ਗਏ, ਕਿਤੇ ਬੱਠਲ ਰੱਖ ਗਏ, ਕਿਤੇ ਕੁਛ, ਤੇ ਮਾੜੀ ਚੁੰਡ ਬਚੀ ਸੀਗੀ ਕਮਰੇ ਜਿੱਥੇ ਮੀਂਹ ਨਹੀਂ ਆਉਂਦਾ ਸੀਗਾ। ਤੇ ਉਹ ਚੁੰਡ 'ਚ ਇੱਕੇ ਮੰਜੇ ਤੇ ਅਸੀਂ ਤਿੰਨ ਜਣੇ ਪਏ, ਕੋਈ ਪਾਂਦੀਆਂ ਪਿਆ, ਕੋਈ ਸਿਰਹਾਣੇ ਪਿਆ। ਉਹ ਦਿਨ ਮੇਰੇ ਲਈ ਬਹੁਤ ਮਾੜਾ, ਕਦੇ ਫਿਰ ਵੀ ਮੇਰੇ ਯਾਦ ਆ ਜੇ ਮੈਂ ਰੋ ਪੈਂਦਾ ਜੀ। ਪਹਿਲਾਂ ਤਾਂ ਮੈਂ ਕਦੇ ਜਾਣਾ ਕਿਤੇ ਉਹ ਤੋਂ 100 ਰੁਪਇਆ ਮੰਗ, ਕਿਤੇ ਉਹ ਤੋਂ ਮੰਗ, 50 ਦੇ ਦੋ ਮੈਂ ਖੇਡਣ ਜਾਣਾ, ਕੋਈ ਦੇ ਦਿੰਦੇ, ਕੋਈ ਕਹਿ ਦਿੰਦੇ ਐਵੇਂ ਤੁਰਿਆ ਫਿਰਦਾ, ਐਂ ਥੋੜ੍ਹਾ ਸਟਾਰ ਬਣਦੇ ਆ, ਖਾਣ ਨੂੰ ਨਹੀਂ ਪੀਣ ਨੂੰ ਨਹੀਂ। ਵੀ ਹੁਣ ਤੱਕ ਕਈ ਬਹੁਤ ਧੱਕੇ ਖਾਧੇ ਨਹੀਂ ਆਏ ਜੀ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਮੇਰੇ ਤੋਂ ਵੱਡਾ ਭਾਈ ਉਹ ਸੀਰੀ ਲੱਗਿਆ ਤੇ ਉਹਨੇ ਥਾਂ ਲਿਆ। ਫਿਰ ਅਸੀਂ ਹੌਲੀ ਹੌਲੀ ਛੱਤ ਪਾਈ ਕੰਨ ਵਾਲੀ, ਫਿਰ ਅਸੀਂ ਨਰਮਾ ਚੁਗਣ ਜਾਂਦੇ ਰਹੇ ਜੀ। ਫਿਰ ਉਦੋਂ ਜਦੋਂ 10,000 ਰੁਪਏ ਇਕੱਠਾ ਲੈਣਾ, ਛੱਤ ਬਦਲ ਦੇਣੀ।
ਕਿਸਮਤ ਹਜੇ ਵੀ ਵਾਰ-ਵਾਰ ਅਜਮਾਉਂਦੀ ਪਈ ਹੈ, ਟੋਹੰਦੀ ਪਈ ਹੈ।
ਹਾਂਜੀ, ਫਿਰ ਵੀ ਮੈਨੂੰ ਕੋਈ ਐ ਇੱਦਾਂ ਦਾ ਨਹੀਂ ਗਾ ਜੀ, ਜੋ ਮਾਲਕ ਨੂੰ ਚੰਗਾ ਨਾ। ਜੇ ਇਹ ਵੀ ਹੋ ਸਕਦਾ ਮੈਂ ਉੱਥੋਂ ਖੇਡ ਕੇ ਆਉਂਦਾ, ਉੱਥੇ ਨਾ ਸੱਟ ਹੋਈ ਖੇਡ ਕੇ ਆਉਂਦਾ, ਕਦੇ ਵਿੱਚ ਗੱਡੀ ਵੱਜਦੀ ਮਰ ਜਾਂਦੇ, ਫਿਰ ਵੀ ਹੁੰਦਾ ਜੀ। ਹੁਣ ਤੁਹਾਨੂੰ ਪਤਾ ਹੀ ਹੈ ਹਾਲਾਤ। ਹੁਣ ਬਾਪੂ ਵੀ ਮੰਜੇ 'ਤੇ ਪਿਆ ਸੀ, ਉਹਦੀ ਚੱਪਣੀ ਟੁੱਟ ਗਈ ਗੋਡੇ ਦੀ, ਮੇਰੀ ਲੱਤ ਕਰਕੇ ਫਿਰ ਰੋਜ਼ ਦਾ ਖਰਚੇ ਬਹੁਤ ਵੱਧ ਜਾਂਦੇ ਜੀ, ਹੈ ਨਾ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਮੈਂ ਪਿੰਡ ਸਮਾਗ ਦੇ ਵਿੱਚ ਮੌਜੂਦ ਹਾਂ। ਇੱਕ ਨਾਮ ਕਬੱਡੀ ਪਲੇਅਰ ਦਾ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ, Gaggo Gurusar। ਇਹ ਮੁੰਡੇ ਦੀ ਕਹਾਣੀ ਬੜੀ ਸੋਹਣੀ ਹੈ ਜੀ। ਇਹ ਮੁੰਡਾ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਤੇ ਕਬੱਡੀ ਦੇ ਵਿੱਚ ਇਹ ਮੁੰਡੇ ਨੇ ਮੱਲਾਂ ਮਾਰੀਆਂ ਨੇ। ਹਾਲਾਂਕਿ ਬਹੁਤ ਦਿੱਕਤਾਂ ਪਰੇਸ਼ਾਨੀਆਂ ਵੀ ਆਈਆਂ, ਪਰ ਇਹ ਹੌਸਲਾ ਹੈ ਜਿਹੜਾ ਉਹ ਨਹੀਂ ਹਾਰਦਾ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ।
ਜਿਵੇਂ ਮੈਂ ਗੱਲ ਕੀਤੀ ਵੀ ਬਹੁਤ ਗਰੀਬ ਪਰਿਵਾਰ ਚੋਂ ਉੱਠੇ ਆ, ਬਚਪਨ ਤੋਂ ਸ਼ੁਰੂ ਕਰਦੇ ਹਾਂ ਤੁਹਾਡੇ ਤੋਂ, ਕਿਵੇਂ ਕਬੱਡੀ ਦਾ ਸ਼ੌਂਕ ਪੈਂਦਾ ਹੈ, ਕਿਹੋ ਜਿਹੇ ਪਰਿਵਾਰ ਦੇ ਵਿੱਚ ਗਾਗੋ ਦਾ ਜਨਮ ਹੁੰਦਾ ਹੈ?
ਹਾਂਜੀ ਭੈਣੇ। ਹਾਂਜੀ, ਪਰਿਵਾਰ ਤਾਂ ਪਤਾ ਹੀ ਹੈ ਤੁਹਾਨੂੰ, ਅੱਗੇ ਵੀ ਆਪਣੀ ਇੰਟਰਵਿਊ ਹੋਈਆਂ ਹੀ ਹੈ ਨਾ, ਵੀ ਕਿੰਨੀ ਗਰੀਬੀ ਸੀ ਤੇ ਕਿੰਨਾ ਕੁਛ ਸੀ। ਮੈਂ ਬਚਪਨ ਤੋਂ ਹੀ ਨਾ ਖੇਡਦੇ ਹੁੰਦੇ ਸੀ ਪਿੰਡ, ਤੇ ਪਿੰਡੋਂ ਜਿਹੜੇ ਮੇਰੇ ਨਾਲ ਦੇ ਸੀ ਉਹ ਕੋਈ ਤਾਂ ਫੋਟੋਗ੍ਰਾਫਰੀ 'ਤੇ ਲੱਗ ਗਿਆ, ਕੋਈ ਕਾਸੇ ਲੱਗ ਗਿਆ, ਉਹ ਹਟ ਗਏ। ਫਿਰ ਮੈਂ ਹੌਲੀ ਹੌਲੀ ਗੁਰੂਸਰ ਜਾਣ ਲੱਗ ਪਿਆ Kabbadi ਖੇਡਣ, ਤੇ ਮੈਂ ਗੁਰੂਸਰ ਤੋਂ ਹੀ ਫਿਰ ਜੋ ਖੇਡਣ ਲੱਗ ਪਿਆ।
ਹੂੰ
ਫਿਰ ਮੈਂ ਦੱਸੇ ਵੀ ਗੁਰਵਿੰਦਰ ਬਾਈ ਸੀਗਾ, ਉਹ ਮੈਨੂੰ ਆਪਦੇ ਨਾਲ ਲੈ ਕੇ ਜਾਣ ਲੱਗ ਪਿਆ ਖੇਡਣ, ਤੇ ਉਹ ਤੋਂ ਬਾਅਦ ਫਿਰ ਮੈਂ ਗੁਰੂਸਰ ਲਈ ਖੇਡਣ ਲੱਗ ਪਿਆ Kabbadi.
ਹੂੰ ਅੱਛਾ, ਗੁਰੂਸਰ ਲਈ ਖੇਡਣਾ।
ਹਾਂਜੀ।
ਅੱਛਾ, ਘਰ ਦੇ ਹਾਲਾਤ ਕਿਹੋ ਜਿਹੇ ਸੀ ਬਈ? ਜਿਵੇਂ ਤੂੰ ਗੋਲਮੋਲ ਜੀ ਕਰ ਗਿਆ ਗੱਲ।
ਘਰ ਦੇ ਹਾਲਾਤ ਤਾਂ ਜੀ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਮਾੜੇ ਸੀਗੇ ਹਨਾ, ਵੀ ਇਕੱਲਾ ਬਾਪੂ ਸੀਗਾ ਕਮਾਉਣ ਵਾਲਾ, ਉਹ ਵੀ ਦਲਾਲੀ ਕਰਦਾ ਸੀਗਾ ਪਸ਼ੂਆਂ ਦੀ। ਵੀ ਹੁਣ ਆਪਾਂ ਨੂੰ ਵੀ ਪਤਾ ਕਈ ਵਾਰੀ ਵਿਕਦੇ ਆ ਪਸ਼ੂ, ਕਈ ਵਾਰੀ ਨਹੀਂ, ਕਈ ਵਾਰੀ ਤਾਂ ਭੁੱਖੇ ਵੀ ਸੌਣਾ ਪੈਂਦਾ ਸੀ, ਕਈ ਵਾਰੀ ਰੋਟੀ ਖਾ ਕੇ। ਫਿਰ ਉਦੋਂ ਮੰਮੀ ਤੇ ਭੈਣ ਜਾਂਦੇ ਹੁੰਦੇ ਕੰਮ ਕਰਨ ਪਿੰਡ 'ਚ, ਤੇ ਉਹਨਾਂ ਦੇ ਨਾਲ ਹੀ ਜਾ ਜੂ ਕੇ ਰੋਟੀ ਖਾ ਕੇ ਟਾਈਮ ਪਾਸ ਕਰਦੇ ਸੀਗੇ।
ਅੱਛਾ।
ਬਹੁਤ ਗਰੀਬੀ ਵੇਖੀ ਹੈ ਜੀ, ਇਹ ਤਾਂ ਹੁਣ ਪਤਾ ਹੀ ਹੈ ਜੀ।
ਕਹਿੰਦੇ ਘਰ ਵੀ ਮਤਲਬ ਨਹੀਂ ਆਪੇ ਬਣਾਇਆ, Kabbadi ਦੇ ਸਿਰੋਂ ਹੁਣ ਤੁਹਾਡਾ ਘਰ ਹੈ ਜਿਹੜਾ ਉਹ ਬਣਿਆ।
ਹਾਂਜੀ।
ਤੇ ਪਹਿਲਾਂ ਕੀ ਘਰ ਛੱਤ ਨਹੀਂ ਸੀ ਘਰ ਦੀ?
ਪਹਿਲਾਂ ਵੇਖੀ ਸੀ, ਮੇਰੀਆਂ ਵੀਡੀਓ ਵਾਹਵਾ ਵਾਇਰਲ ਹੋਈਆਂ ਸੀ, ਬਾਈ ਲੱਖੀ ਨੇ ਬੋਲੇ ਲਹਿਰੇ ਵਾਲੇ ਨੇ ਵੀ ਇਹਦੀ ਛੱਤ ਕਾਨਿਆਂ ਦੀ ਆ, ਤੇ ਉਦੋਂ ਬਾਅਦ ਆਪਣਾ ਘਰ ਪਿਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ Kabbadi ਜਗਤ ਦਾ ਤੇ Kabbadi ਨੂੰ ਚਾਹੁਣ ਵਾਲਿਆਂ ਨੂੰ, Kabbadi ਨੂੰ ਖੇਡਣ ਵਾਲਿਆਂ ਨੂੰ, ਵੀ ਜਿਨ੍ਹਾਂ ਨੇ ਮੇਰਾ ਇੰਨਾ ਸਹਿਯੋਗ ਦਿੱਤਾ ਤੇ ਅੱਜ ਵੀ ਮੇਰੀ ਵੀ ਛੱਤ ਜੋਗਾ ਬਹਿਣ ਜੋਗਾ ਹੋ ਗਿਆ ਛੱਤ ਥੱਲੇ।
ਹੂੰ ਹੂੰ
ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਜੀ।
ਬਈ Kabbadi ਵਾਲੇ ਬੰਦੇ ਨੂੰ ਬਹੁਤ ਖੁਰਾਕ ਚਾਹੀਦੀ ਹੁੰਦੀ ਹੈ, ਦੁੱਧ, ਘਿਓ, ਦਹੀਂ ਖੁੱਲ੍ਹਾ ਖਾਣਾ ਹੁੰਦਾ ਉਹਨੇ।
ਹਾਂ।
ਖਾਣਾ ਮਤਲਬ ਕੀ ਕਹਿ ਲਓ, ਪੀਣਾ ਹੀ ਹੁੰਦਾ ਘਿਓ ਤਾਂ।
ਹਾਂਜੀ।
ਤੇ ਆਪਣੇ ਘਰ ਦੇ ਵਿੱਚ ਇੰਨੀ ਗਰੀਬੀ ਸੀ, ਫਿਰ ਇਹ ਚੀਜ਼ਾਂ ਕੌਣ ਪ੍ਰੋਵਾਈਡ ਕਰਾਉਂਦਾ ਸੀ ਤੁਹਾਨੂੰ?
ਨਹੀਂ, ਪਹਿਲਾਂ ਤਾਂ ਮੈਂ ਕਦੇ ਜਾਣਾ ਕਿਤੇ ਉਹ ਤੋਂ 100 ਰੁਪਇਆ ਮੰਗ, ਕਿਤੇ ਉਹ ਤੋਂ ਮੰਗ, 50 ਦੇ ਦਿਓ ਮੈਂ ਖੇਡਣ ਜਾਣਾ। ਕੋਈ ਦੇ ਦਿੰਦੇ, ਕੋਈ ਕਹਿ ਦਿੰਦੇ ਐਵੇਂ ਤੁਰਿਆ ਫਿਰਦਾ, ਐਂ ਥੋੜ੍ਹਾ ਸਟਾਰ ਬਣਦੇ ਆ, ਖਾਣ ਨੂੰ ਨਹੀਂ ਪੀਣ ਨੂੰ ਨਹੀਂ, ਐਵੇਂ ਧੱਕੇ ਖਾਂਦਾ ਫਿਰਦਾ, ਇਹਨੇ ਬਣੂਗਾ ਸਟਾਰ। ਸਾਡੇ ਘਰੇ ਆ ਕੇ ਵੀ ਬਹੁਤ ਕਹਿੰਦੇ ਸੀਗੇ ਇਹਨੂੰ ਸੀਰੀ ਲਾਓ ਕਿਸੇ ਦੇ, ਇਹਨੂੰ ਕੰਮ ਲਾਓ, ਐਵੇਂ ਵਿਹਲਾ ਤੁਰਿਆ ਫਿਰਦਾ, ਗਰੀਬਾਂ ਦੇ ਵੱਸ ਦੀ ਗੱਲ ਨਹੀਂ Kabbadi ਖੇਡਣਾ ਹੈ ਨਾ।
ਹੂੰ
ਪਰ ਬਹੁਤ ਸੰਘਰਸ਼ ਲੜਿਆ ਜੀ, ਅੱਜ ਤੁਹਾਡੇ ਸਾਹਮਣੇ ਆ। ਜੋ ਕੁਛ ਮੈਨੂੰ Kabbadi ਨੇ ਦਿੱਤਾ, ਮੈਂ ਕਹਿੰਦਾ ਕਿਸੇ ਨੂੰ ਦਿੱਤਾ ਹੀ ਨਹੀਂ ਹੋਣਾ ਜੀ।
ਕਹਿੰਦੇ ਤੁਸੀਂ ਪਿੰਡ ਦੇ ਵਿੱਚ ਕਿਸੇ ਦੇ ਘਰੇ ਕੰਮ ਵੀ ਕਰਦੇ ਰਹੇ ਹੋ ਔਰ
ਹਾਂਜੀ ਹਾਂਜੀ, ਸਾਡੇ ਪਿੰਡ ਜੋਗਣ ਕੇ ਆ ਗਏ ਮੁੰਡੇ, ਚੰਦ ਕੇ ਜੱਗੇ ਸਰਪੰਚ ਕੇ ਵੱਜਦੇ ਆ, ਤੇ ਉਹਨਾਂ ਦੇ ਮੈਂ 4 ਸਾਲ 5 ਸਾਲ ਸੀਰ 'ਤੇ ਵੀ ਲਾਏ ਜੀ। ਤੇ ਸਾਡੇ ਸਾਰੇ, ਹਾਂ, ਸਾਰੇ ਪਿੰਡ ਨੂੰ ਹੀ ਪਤਾ ਜੀ ਮੈਂ ਕਿੰਨਾ ਚਿਰ ਸੀਰੀ ਲੱਗਿਆ ਰਿਹਾ।
ਅੱਛਾ, ਸੀਰੀ ਲੱਗੇ ਰਹੇ ਹੋ। ਅੱਛਾ, ਕਿੰਨੀ ਕੁ ਉਮਰ ਸੀ ਉਦੋਂ ਤੁਹਾਡੀ?
ਉਦੋਂ ਹੋਊਗੀ ਕੋਈ ਆਹੀ 15 ਸਾਲਾਂ ਦੀ, 14-15 ਸਾਲਾਂ ਦੀ।
ਅੱਛਾ। ਹਾਲਾਂਕਿ ਕਹਿ ਦਿੰਦੇ ਆ ਵੀ ਬਾਲ ਮਜ਼ਦੂਰੀ 'ਚ ਗਿਣਦੇ ਆ ਇਹਨੂੰ, ਪਰ ਮਜਬੂਰੀ ਨਹੀਂ ਵੇਖਦੀ ਬਈ।
ਉਦੋਂ ਐਂ ਸੀਗਾ ਜੀ, ਭੈਣ ਵੀ ਵਿਆਹੁਣ ਵਾਲੀ ਸੀਗੀ ਤੇ ਕੰਮਕਾਰ ਕੋਈ ਕਰਦੇ ਨਹੀਂ ਸੀਗੇ, ਫਿਰ ਉਦੋਂ ਲੱਗਣਾ ਹੀ ਪਿਆ ਸੀਗਾ ਜੀ।
ਹੂੰ ਅੱਛਾ।
ਹਾਂਜੀ, ਤਾਂ ਕਰਕੇ ਉਦੋਂ ਫਿਰ ਮਜਬੂਰੀ ਬਣ ਗਈ, ਮਜਬੂਰੀ ਅੱਗੇ ਕਿਹੜਾ ਜ਼ੋਰ ਆ ਕਿਸੇ ਦਾ।
ਹਾਂ, ਫਿਰ ਖੇਡਣ ਕਿਹੜੇ ਵੇਲੇ ਜਾਂਦੇ ਸੀ? ਕਿਉਂਕਿ ਤੁਸੀਂ ਕਿਹਾ ਵੀ ਮੈਂ ਕਿਸੇ ਦੇ ਘਰੇ ਕੰਮ ਕਰਦਾ ਹੁੰਦਾ ਸੀ, ਤੇ ਫਿਰ
ਉਦੋਂ ਮੈਂ ਐਂ ਕਰਦਾ ਸੀਗਾ ਜੀ, ਜਿਹੜੇ ਹੱਥ ਨੇ ਪੱਠੇ ਪਾ ਦੇ 4-5 ਵਜੇ ਪੱਠੇ ਪਾ ਕੇ ਤੇ ਮੈਂ ਦੂਜੇ ਬਾਹਰਲੀ ਖੁਰਨੀ 'ਚ ਵੀ ਪਾਈ ਜਾਂਦਾ ਸੀ ਵੀ ਤੜਕੇ ਮੈਂ ਭਲਾ ਲੇਟ ਹੀ ਆ ਜਾ।
ਹੂੰ
ਉਦੋਂ ਬਾਅਦ ਮੈਂ ਜਾਣਾ ਨਹਿਰਾਂ ਤੇ, ਨਹਿਰਾਂ ਤੇ ਭੱਜ ਭੁੱਜ ਕੇ ਆਉਣਾ, ਤੇ ਮਿਹਨਤ ਲਾ ਕੇ ਆਉਣੀ, ਫਿਰ ਜਾ ਕੇ ਉਹਨਾਂ ਕੋਲ ਰੋਟੀ ਪਾਣੀ ਖਾ ਕੇ ਫਿਰ ਜਾ ਕੇ ਸੌਂ ਜਾਣਾ। ਤੜਕੇ ਮੈਨੂੰ ਉਹਨਾਂ ਦੇ ਪਸ਼ੂ ਆਪੇ ਬੰਨ੍ਹ ਹੀ ਲੈਣਗੇ, ਨੀਰਾ ਪਾਇਆ ਪਿਆ, ਤੇ ਮੈਂ ਫਿਰ ਆ ਜਾਂਦਾ ਸੀਗਾ ਮਿਹਨਤ ਲਾਉਣ, ਫਿਰ ਤੜਕੇ ਮਿਹਨਤ ਮੁਹਨਤ ਲਾ ਕੇ ਜਾਂਦਾ ਸੀਗਾ।
ਹੂੰ। ਅੱਛਾ, ਕਹਿੰਦੇ ਨਾ ਵੀ ਲੋਕ ਤੇ ਬਦਾਮ ਖਾਂਦੇ ਆ, ਕਾਜੂ ਖਾਂਦੇ ਆ ਕਬੱਡੀ ਖੇਡਣ ਲਈ, ਤੇ ਗਾਗੋ ਸੀ ਜਿਹੜਾ ਇਹ ਲੰਗਰਾਂ ਦੇ ਵਿੱਚੋਂ ਹੀ ਚੌਲ ਖਾ ਖਾ ਕੇ ਕਬੱਡੀ ਖੇਡਣ ਚਲਾ ਜਾਂਦਾ ਸੀ।
ਹਾਂਜੀ, ਮੈਂ ਪਹਿਲਾਂ ਤਾਂ ਸਾਡੇ ਕੋਈ ਵੀ ਨੇੜੇ ਤੇੜੇ ਹੁੰਦਾ ਸੀ, ਹੁਣ ਯਾਰ ਬੇਲੀ ਬਣੀ ਜਾਂਦੇ ਸੀ ਨੇੜੇ ਪਿੰਡਾਂ ਦੇ, ਉਹਨਾਂ ਨੇ ਮੈਨੂੰ ਫੋਨ ਕਰ ਦੇਣਾ, ਆ ਜਾ ਸਾਡੇ ਪਿੰਡ ਭੋਗ ਆ, ਖੀਰ ਖਾਣ ਜਾਂਦੇ ਸੀ। ਖੀਰ ਦਾ ਮੈਂ ਪਹਿਲੇ ਦਿਨੋਂ ਬਹੁਤ ਸ਼ੌਕੀਨ ਸੀਗਾ ਜੀ, ਤੇ ਖੀਰ ਖਾਣ ਜਾਣੀ। ਫਿਰ ਸਾਡੇ ਉੱਥੇ ਗੁਰੂ ਸਾਹਿਬ ਕੈਂਪ ਲੱਗਿਆ ਸੀਗਾ ਮੁੰਡਿਆਂ ਦਾ, ਨੈਸ਼ਨਲ ਖੇਡਦੇ ਸੀਗੇ, ਤੇ ਉਦੋਂ ਫਿਰ ਬਾਈ ਅਮਰਜੀਤ ਸੀਗਾ ਸਾਡਾ ਕੋਚ, ਉਹਨੇ ਗੱਲ ਕਰਾ ਦਿੱਤੀ ਬਾਬੇ ਗੰਗਾ ਰਾਮ ਦਾ ਡੇਰਾ ਗੁਰੂ ਸਰ, ਤੇ ਉੱਥੇ ਸਾਨੂੰ ਬਹੁਤ ਦਿੰਦੇ ਸੀ, ਜਿੰਨਾ ਮਰਜ਼ੀ ਘਿਓ ਖਾਓ, ਜੋ ਰੋਟੀ ਵਧੀਆ ਦਿੰਦੇ, ਦੁੱਧ ਜਿੰਨਾ ਮਰਜ਼ੀ ਪੀਓ।
ਹੂੰ ਹੂੰ ਹੂੰ।
ਫਿਰ ਅਸੀਂ ਉੱਥੇ ਵੀ 2 ਮਹੀਨੇ ਰਹੇ, ਵਧੀਆ ਖੁਰਾਕ ਮਿਲੀ, ਉਹਨਾਂ ਦਾ ਵੀ ਆਪਾਂ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ
ਹਾਂਜੀ।
ਅੱਛਾ, ਠੀਕ ਹੈ। ਤੇ ਘਰ ਦੇ ਵਿੱਚ ਨਹੀਂ ਬਈ ਮੱਝਾਂ ਰੱਖੀਆਂ ਹੋਈਆਂ ਸੀ ਜਾਂ ਹੈ ਨਹੀਂ?
ਨਹੀਂ, ਪਹਿਲਾਂ ਆਪਣੇ ਨਾ ਥਾਂ ਨਹੀਂ ਹੁੰਦਾ ਸੀਗਾ ਆਪਦੇ, ਤੇ ਅਸੀਂ ਕਿਰਾਏ 'ਤੇ ਰਹਿੰਦੇ ਹੁੰਦੇ ਸੀਗੇ। ਬਹੁਤ ਮਾੜੇ ਹਾਲਾਤ ਸੀ ਸਾਡੇ, ਸਾਰੇ ਪਿੰਡ ਨੂੰ ਹੀ ਪਤਾ ਜੀ ਵੀ ਹੁਣ ਤੱਕ ਅਸੀਂ ਬਹੁਤ ਧੱਕੇ ਖਾਧੇ ਨਹੀਂ ਆਏ ਜੀ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਮੇਰੇ ਤੋਂ ਵੱਡਾ ਭਾਈ ਉਹ ਸੀਰੀ ਲੱਗਿਆ ਤੇ ਉਹਨੇ ਥਾਂ ਲਿਆ, ਫਿਰ ਅਸੀਂ ਹੌਲੀ ਹੌਲੀ ਛੱਤ ਪਾਈ ਕਰਨ ਵਾਲੀ, ਫਿਰ ਅਸੀਂ ਨਰਮਾ ਚੁਗਣ ਜਾਂਦੇ ਰਹੇ ਜੀ। ਫਿਰ ਉਦੋਂ ਜਦੋਂ 10,000 ਰੁਪਏ ਇਕੱਠਾ ਲੈਣਾ, ਛੱਤ ਬਦਲ ਦੇਣੀ, ਤੇ ਛੱਤ ਬਦਲ ਦੇਣੀ ਜਦੋਂ, ਤੇ ਫਿਰ ਜਾਣਾ ਤੇ ਫਿਰ ਕਰਨਾ, ਹੌਲੀ ਹੌਲੀ ਸਾਰਾ ਕੁਝ ਐਂ ਹਾਲਾਤ ਜੇ ਵੇਖਦੇ ਗਏ।
ਹੂੰ।
ਤੇ ਹੁਣ ਕਬੱਡੀ ਨੇ ਜਿੰਨਾ ਮੈਨੂੰ ਦੇਦਾ, ਮੈਂ ਕਹਿੰਦਾ ਇਹ ਕਿਸੇ ਨੂੰ ਨਹੀਂ ਦਿੱਤਾ, ਬਹੁਤ ਕੁਛ ਦਿੱਤਾ ਜੀ ਮੈਨੂੰ ਕਬੱਡੀ ਨੇ।
ਜਦੋਂ ਖੇਡਦੇ ਹੁੰਦੇ ਸੀ ਮਾਤਾ ਪਿਤਾ ਲੜਦੇ ਨਹੀਂ ਸੀ ਕਿ ਕੋਈ ਲੱਤ ਬਾਂਹ ਤੜਾ ਕੇ ਬਹਿ ਜਾਏਗਾ, ਕੰਮ ਤੋਂ ਜਮਾਂ ਬਹਿ ਜਾਂਗੇ?
ਨਹੀਂ, ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਹੈ ਘਰਦਿਆਂ ਨੇ। ਮੈਂ ਕਈ ਵਾਰੀ ਹੁਣ ਮਿਹਨਤ ਲਾਉਣ ਨਹੀਂ ਆਉਂਦੇ, ਤੜਕੇ ਥੱਕਿਆ ਹੁੰਦੇ ਖੇਡ ਕੇ ਆਉਣਾ, ਮੈਨੂੰ ਕਹਿੰਦਾ ਬਸ ਤੂੰ ਨਹੀਂ ਖੇਡਦਾ ਕਬੱਡੀ, ਮਿਹਨਤ ਨਹੀਂ ਲਾਉਣ ਜਾਂਦਾ, ਸੁੱਤਾ ਪਿਆ ਰਹਿੰਦਾ। ਮੈਨੂੰ ਬਹੁਤ ਧੱਕੇ ਨਾਲ ਉਠਾ ਕੇ ਭੇਜਦੀ ਸੀ ਮੇਰੀ ਮੰਮੀ ਵੀ।
ਅੱਛਾ।
ਤੇ ਬਾਕੀ ਵੇਖੀ ਇੰਨੀ ਹੁਸ਼ਿਆਰ ਹੈ ਨਹੀਂ, ਭੋਲੀ ਆ ਜੀ, ਬਹੁਤ ਭੋਲੀ ਹੈ ਮੇਰੀ ਮੰਮੀ। ਡੈਡੀ ਵੀ ਠੀਕ ਆ ਚੱਲ ਹਨਾ, ਪਰ ਉਹਨਾਂ ਨੂੰ ਆਪਾਂ ਜਿੰਨੇ ਕੁ ਜੋਗੇ ਸੀ ਅੱਜ ਕਰਤਾ ਹਨਾ। ਮਾਂ ਪਿਓ ਦਾ ਤਾਂ ਆਪਾਂ ਦੇਣ ਦੇ ਨਹੀਂ ਸਕਦੇ, ਸਾਰੀ ਜ਼ਿੰਦਗੀ ਨਹੀਂ ਆਪਾਂ ਦੇ ਸਕਦੇ ਆਪਦੇ ਮਾਂ ਪਿਓ ਦਾ ਦੇਣ, ਪਰ ਫਿਰ ਵੀ ਹਨਾ ਜਿੰਨਾ ਕੁ ਮੇਰੇ ਤੋਂ ਸਰਿਆ ਕੀਤਾ, ਗਾਂਹ ਵੀ ਕਰਾਂਗੇ, ਵਾਹਿਗੁਰੂ ਮਿਹਰ ਕਰੇ, ਛੇਤੀ ਛੇਤੀ ਮੈਨੂੰ ਖੇਡਣ ਲਾਵੇ ਹਨਾ।
ਹੂੰ। ਵੈਸੇ ਤੇ ਸਾਰੀ ਜ਼ਿੰਦਗੀ 'ਚ ਸੰਘਰਸ਼ ਰਿਹਾ, ਪਰ ਕਹਿੰਦੇ ਹੁੰਦੇ ਨਾ ਜ਼ਿੰਦਗੀ ਦਾ ਸਭ ਤੋਂ ਮਾੜਾ ਦਿਨ ਇੱਕ ਹੁੰਦਾ ਜਿਹੜਾ ਬੰਦਾ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ। ਗਾਗੋ ਦੀ ਜ਼ਿੰਦਗੀ 'ਚ ਹੁਣ ਤੱਕ ਉਹ ਦਿਨ ਕਿਹੜਾ ਸੀ?
ਬਹੁਤ ਆਏ ਜੀ। ਉਦੋਂ ਆਏ ਸੀਗੇ ਜੀ, ਇੱਕ ਵਾਰੀ ਨਾ ਮੀਂਹ ਪੈਂਦਾ ਸੀਗਾ, ਤੇ ਮੀਂਹ ਪੈਂਦੇ 'ਚ ਜਦੋਂ ਤੇ ਡੈਡੀ ਨਹੀਂ ਆਇਆ ਸੀ, ਮੈਂ ਤੇ ਮੇਰੀ ਮੰਮੀ ਤੇ ਮੇਰਾ ਭਰਾ ਹੀ ਸੀਗੇ।
ਹੂੰ ਹੂੰ।
ਤੇ ਉਦੋਂ ਫਿਰ ਮੀਂਹ ਆ ਗਿਆ ਬਾਹਲਾ, ਤੇ ਨਾ ਪੰਨਾ ਪਾਇਆ ਸੀਗਾ ਉੱਤੇ ਛੱਤ ਦੇ, ਤੇ ਉਦੋਂ ਬਾਅਦ ਸਾਰੀ ਰਾਤ ਹੀ ਉਹ ਚੋਈ ਗਿਆ ਸੀ, ਕਿਤੇ ਧਾਮਾ ਰੱਖ ਗਏ, ਕਿਤੇ ਬੱਠਲ ਰੱਖ ਗਏ, ਕਿਤੇ ਕੁਛ, ਤੇ ਮਾੜੀ ਚੁੰਡ ਬਚੀ ਸੀਗੀ ਕਮਰੇ ਜਿੱਥੇ ਮੀਂਹ ਨਹੀਂ ਆਉਂਦਾ ਸੀਗਾ, ਤੇ ਉਹ ਚੁੰਡ 'ਚ ਇੱਕੇ ਮੰਜੇ ਤੇ ਅਸੀਂ ਤਿੰਨ ਜਣੇ ਪਏ, ਕੋਈ ਪਾਂਦੀਆਂ ਪਿਆ, ਕੋਈ ਸਿਰਹਾਣੇ ਪਿਆ ਜੀ। ਉਹ ਦਿਨ ਮੇਰੇ ਲਈ ਬਹੁਤ ਮਾੜਾ, ਕਦੇ ਫਿਰ ਵੀ ਮੇਰੇ ਯਾਦ ਆ ਜੇ ਮੈਂ ਰੋ ਪੈਂਦਾ ਜੀ ਵੀ ਇੰਨੇ ਮਾੜੇ ਦਿਨ ਵੇਖਿਆ। ਅੱਜ ਬੇਸ਼ੱਕ ਦੀ ਆਪਾਂ ਚੱਲ ਠੀਕ ਹੈ ਜੀ, ਹੁਣ ਘਰ ਪੈ ਗਿਆ, ਮੇਨ ਘਰ ਹੀ ਹੁੰਦਾ, ਇਹ ਨਹੀਂ ਹੁੰਦਾ ਵੀ ਅੱਜ ਮੇਰੇ ਕੋਲ ਲੱਖਾਂ ਹੀ ਰੁਪਇਆ ਹੋਵੇ, ਚੰਗੀ ਗੱਡੀ ਹੋਵੇ, ਇਹ ਨਹੀਂ ਮੈਟਰ ਕਰਦਾ, ਬਸ ਮੈਨੂੰ ਮੇਰੀ ਛੱਤ ਪੈ ਗਈ, ਮੈਨੂੰ ਇੰਨਾ ਹੀ ਬਹੁਤ ਸ਼ੁਕਰਗੁਜ਼ਾਰ ਹੈ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੀ ਕਰਦਾ ਰਹੂੰਗਾ ਰਹਿੰਦੀ ਦੁਨੀਆ ਤੱਕ। ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਕਬੱਡੀ ਦਾ ਤੇ ਕਬੱਡੀ ਨੂੰ ਚਾਹਣ ਵਾਲਿਆਂ ਨੂੰ ਜਿਹੜੇ ਮੈਨੂੰ ਬਹੁਤ ਪਿਆਰ ਕਰਦੇ ਜੀ।
ਕਹਿੰਦੇ ਹੁੰਦੇ ਜਿਹੜਾ ਪਿੰਡ ਦਾ ਕੋਈ ਵੀ ਬੰਦਾ ਕਲਾਕਾਰ ਹੋਵੇ ਉੱਥੇ ਅਖਾੜਾ ਨਾ ਲੱਗੇ, ਤੇ ਜਿਹੜੇ ਪਿੰਡ ਦਾ ਮੁੰਡਾ ਪਲੇਅਰ ਹੋਵੇ ਤੇ ਉੱਥੇ ਕਬੱਡੀ ਨਾ ਖੇਡੀ ਜਾਵੇ, ਹੋ ਹੀ ਨਹੀਂ ਸਕਦਾ।
ਹਾਂਜੀ,
ਤੇ ਹੁਣੇ ਹੀ ਪਿਛਲੇ ਮਹੀਨੇ ਤੁਹਾਡੇ ਪਿੰਡ ਕਬੱਡੀ ਦਾ ਟੂਰਨਾਮੈਂਟ ਹੋਇਆ ਤੇ ਕਿਸ?
ਇਸੇ 30 ਤਰੀਕ ਨੂੰ ਹੋਇਆ ਸੀਗਾ ਜੀ।
ਅੱਛਾ।
ਉਹ ਬਸ ਉਹੀ ਅਸੀਂ ਬੈਠੇ ਸੀਗੇ ਜਵਾਕ ਜੇ, ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਜੀ ਐਂ ਕਰਕੇ ਆਪਾਂ ਟੂਰਨਾਮੈਂਟ ਕਰਾਂਗੇ 35 ਕਿਲੋ। ਮੈਨੂੰ ਕਹਿੰਦੇ ਕਰਾ ਲੈਂਦੇ ਹਾਂ 35 ਕਿਲੋ ਆਪਾਂ। ਤੇ ਜਦੋਂ ਇਹ 35 ਕਿਲੋ ਦਾ ਮੈਂ ਕਿਸ ਤੋਂ ਪੋਸਟਰ ਬਣਵਾਇਆ ਤੇ 35 ਕਿਲੋ ਲਿਖਤੀ, ਤੇ ਉਹ ਬਈ ਸਵਰਨਾ ਅੱਡੇ ਤੇ ਮੈਂ ਉਹਦੇ ਕੋਲੇ, ਉਹਨੇ ਮੈਨੂੰ ਕਹਿੰਦਾ ਆਪਾਂ ਵੱਡਾ ਹੀ ਕਰਾ ਦਿੰਦੇ ਹਾਂ।
ਫਿਰ ਇੱਥੇ ਟੂਰਨਾਮੈਂਟ ਕਰਾਉਣ ਬਾਰੇ ਸੋਚਦੇ ਹੋ?
ਹਾਂਜੀ, ਉੱਥੇ ਫਿਰ ਅਸੀਂ ਜਦੋਂ 35 ਕਿਲੋ ਰਖਾਤੀ ਤੇ ਬਈ ਸਵਰਨਾ ਮੈਨੂੰ ਕਹਿੰਦਾ ਐਂ ਕਰਕੇ ਆਪਾਂ ਵੱਡਾ ਹੀ ਕਰਾ ਦਿੰਦੇ ਹਾਂ। ਮੈਂ ਕਿਹਾ ਚੱਲ ਠੀਕ ਆ। ਜਦੋਂ ਅਸੀਂ ਵੱਡੇ ਦੀ ਗੱਲ ਤੋਰੀ ਵੀ ਸਾਡੇ ਨਾਲ ਐਵੇਂ ਕਹਿ ਦਈਏ ਸਾਰਾ ਪਿੰਡ ਤੁਰ ਪਿਆ, ਤੇ ਅਸੀਂ 35 ਦੇ ਨਾਲ ਨਰੋਲ ਓਪਨ ਰਖਾਤੀ। ਫਿਰ ਸਾਨੂੰ ਡਰ ਲੱਗੇ ਵੀ ਕਿਤੇ ਨਾਮ ਥੋੜ੍ਹਾ 15 11 ਨਾਮ ਰੱਖਿਆ ਵੀ ਟੀਮਾਂ ਪਤਾ ਨਹੀਂ ਆਉਣਗੀਆਂ ਕਿ ਨਹੀਂ। ਹੁਣ ਅੱਜ ਕੱਲ੍ਹ ਇੰਨਾ ਦਾ ਹੀ ਤੁਹਾਨੂੰ ਪਤਾ ਕੌਣ ਆਉਂਦਾ 15,000 ਤੇ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਨਹੀਂ ਨਹੀਂ ਤੁਸੀਂ ਟੈਨਸ਼ਨ ਨਾ ਲਓ, ਇੱਦੇ ਦਾ ਕੋਈ ਟੂਰਨਾਮੈਂਟ ਹੈ ਨਹੀਂ 30 ਤਰੀਕ ਦਾ, ਟੀਮਾਂ ਬਣਨਗੀਆਂ। ਫਿਰ ਵੀ ਦਿਲ ਕਿੱਥੇ ਖੜਦਾ ਜੀ ਹਨਾ, ਆਪਾਂ ਨੂੰ ਐਂ ਲੱਗਦਾ ਵੀ ਅੱਜ ਕੱਲ੍ਹ ਹਰ ਇੱਕ ਥਾਂ ਮੋਟਰਸਾਈਕਲ ਹੁੰਦੇ ਆ, ਹਰ ਇੱਕ ਥਾਂ ਬੁਲਟ ਹੁੰਦੇ ਆ, ਹਰ ਇੱਕ ਥਾਂ ਗੱਡੀਆਂ, ਹਰ ਇੱਕ ਥਾਂ ਟਰੈਕਟਰ, ਵੀ ਟੀਮਾਂ ਤਾਂ ਉੱਥੇ ਵੀ ਨਹੀਂ ਬਣਦੀਆਂ। ਤੇ ਜੇ ਆਪਣੇ 15,000 ਤੇ ਕਿਹਨੇ ਖੇਡਣ ਆਉਣੀਆਂ? ਸੱਚ ਜਾਣੇ 74 ਟੀਮਾਂ ਬਣ ਗਈਆਂ ਓਪਨ ਦੀਆਂ, ਤੇ 20 ਕਿ 30 ਟੀਮਾਂ ਅਸੀਂ ਵਾਪਸ ਮੋੜੀਆਂ ਜਿਹੜੀਆਂ ਐਂਟਰ ਨਹੀਂ ਕੀਤੀਆਂ। ਫਿਰ ਵੀ ਸਾਨੂੰ ਰਾਤ ਦੇ 12 ਵੱਜ ਗਏ ਤੇ ਟੂਰਨਾਮੈਂਟ ਸਾਡੇ ਨੇੜੇ ਤੇੜੇ ਪਿੰਡ ਵੀ ਕਹਿਣ ਠੀਕ ਆ ਯਾਰ, ਪਹਿਲੀ ਵਾਰ ਕਰਾਇਆ, ਬਹੁਤ ਸੋਹਣਾ, ਹਰ ਇੱਕ ਸਹੂਲਤ ਸੀਗੀ, ਵਧੀਆ ਕਰਾਇਆ ਜੀ, ਵਧੀਆ, ਜਿਵੇਂ ਐਂ ਲੱਗਦਾ ਨਹੀਂ ਸੀ ਪਹਿਲੀ ਵਾਰ ਕਰਾਇਆ ਹੋਣਾ।
ਅੱਛਾ।
ਹਾਂ ਜੀ, ਸਾਰੇ ਪਿੰਡ ਨੇ ਬਹੁਤ ਸਾਥ ਦਿੱਤਾ ਜੀ, ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ ਜਿਹੜਾ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹਨਾ।
ਹੂੰ
ਕਿਉਂਕਿ ਕਹਿਣਾ ਤਾਂ ਹਰੇਕ ਨੇ ਮੈਨੂੰ ਹੀ ਹੁੰਦਾ ਜੀ, ਕਿਉਂਕਿ ਹੁਣ ਬੇਸ਼ੱਕ ਦੀ ਮੈਂ ਗੁਰੂ ਸਾਹਿਬ 'ਚ ਖੇਡਦਾ ਰਿਹਾ ਜੀ, ਇਹ ਸਾਰੇ ਪਲੇਅਰਾਂ ਨੂੰ ਟੋਟਲੀ ਪਤਾ ਵੀ ਇਹਦਾ ਪਿੰਡ ਸੁਹਾਗ ਆ, ਕਿਉਂਕਿ ਉਹ ਤਰਾਜ ਤਾਂ ਨਹੀਂ ਲਾਉਂਦੇ, ਕਿਉਂਕਿ ਮੈਂ ਸ਼ੁਰੂ ਤੋਂ ਬਚਪਨ ਤੋਂ ਖੇਡਦਾ ਜੀ, ਤੇ ਇਹੋ ਜਿਹਾ ਕੋਈ ਨਹੀਂ ਹੁੰਦਾ ਜਿਹੜਾ ਇੰਨਾ ਘਟੀਆ ਕੰਮ ਕਰੇ, ਤਰਾਜ ਲਾਵੇ ਹਨਾ।
ਹੂੰ
ਕਿਉਂਕਿ ਬਾਕੀ ਨਹੀਂ ਕਮੇਟੀਆਂ ਨਹੀਂ ਮੰਨਦੀਆਂ, ਕਿਉਂਕਿ ਹੁਣ ਮੈਨੂੰ ਵਧੀਆ ਲੋਕ ਜਾਣਦੇ ਆ, ਵਧੀਆ ਲੋਕਾਂ ਨਾਲ ਮੋਹ ਪਿਆਰ ਹੈ ਜੀ, ਵਧੀਆ ਭਰਾਪਾ ਬਣਿਆ ਪਿਆ।
ਅੱਛਾ।
ਤਾਂ ਕਰਕੇ ਮੈਂ ਸ਼ੁਰੂ ਤੋਂ ਹੀ ਗੁਰੂ ਸਾਹਿਬ ਲਈ ਖੇਡਦਾ ਸੀਗਾ, ਤੇ ਤਾਂ ਕਰਕੇ ਪਹਿਲੀ ਵਾਰ ਕਰਾਇਆ। ਹੁਣ ਜਿੰਨੇ ਸੀਗੇ ਸਾਡੇ ਬੰਦੇ ਮੋਹਤਬਾਰ, ਉਹ ਕਹਿ ਰਹੇ ਆ ਵੀ ਗਾਂਹ ਨੂੰ ਉਦੋਂ ਵੀ ਤਗੜਾ ਕਰਾਵਾਂਗੇ।
ਅੱਛਾ।
ਹਾਂਜੀ
ਪਿੰਡ ਦੇ ਵਿੱਚ ਬਈ ਫਿਰ ਤੂੰ ਆਪਦੇ ਤੋਂ ਬਾਅਦ ਕਬੱਡੀ ਦੀ ਟੀਮ ਬਣਾਈ, ਕੋਈ ਬੱਚੇ ਤਿਆਰ ਕੀਤੇ? ਕਿਉਂਕਿ ਲੋਕ।
ਹਾਂਜੀ, ਹੁਣ ਬੱਚੇ ਆਉਂਦੇ ਆ ਜੀ, 35 ਕਿਲੋ ਖੇਡਦੇ ਆ ਤੇ ਦੋ ਕੁ 55 ਕਿਲੋ ਵਾਲੇ ਵੀ ਹੈਗੇ ਆ, ਆਉਂਦੇ ਆ, ਮਿਹਨਤ ਲਾਉਂਦੇ ਆ ਜੀ ਵਧੀਆ।
ਅੱਛਾ।
ਨਾਲ ਮੇਰੇ ਤੜਕੇ ਹੱਥ ਨੇ ਤੜਕੇ ਵੀ ਆਉਂਦੇ ਆ ਜੀ 4-5 ਵਜੇ, ਤੇ ਹੁਣ ਵੀ ਹੱਥ ਨੇ ਵੀ 5 ਵਜੇ ਆਉਂਦੇ ਆ ਜੀ।
ਅੱਛਾ।
ਹਾਂਜੀ,
ਤੇ ਹੁਣ ਵੀ ਚੱਲ ਰਹੇ ਹੋਣੇ ਆ ਮੈਚ?
ਮੈਚ ਤਾਂ ਬਹੁਤ ਚੱਲੀ ਜਾਂਦੇ, ਪਰ ਮੇਰੇ ਤੋਂ ਤਾਂ ਨਹੀਂ ਹਲੇ ਖੇਡਿਆ ਜਾਂਦਾ, ਜੋ ਭੱਜਦਾ ਨਾ ਲੰਗ ਵੱਜਦਾ ਜੀ। ਹੁਣ ਮੈਂ ਮਿਹਨਤ ਹੀ ਵਧਾਈ ਜਾਂਦਾ, ਤਾਂ ਕਰਕੇ।
ਪਿੱਛੇ ਜੇ ਤੁਹਾਡੀ ਲੱਤ ਦਾ ਐਕਸੀਡੈਂਟ, ਸੌਰੀ, ਲੱਤ ਟੁੱਟ ਗਈ ਸੀ, ਸੌਰੀ।
ਹਾਂਜੀ, ਦਿਉਣ ਕਬੱਡੀ ਕੱਪ ਤੇ ਟੁੱਟ ਗਈ ਸੀ ਲੱਤ ਜੀ।
ਹਾਂ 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 ਕਿਵੇਂ, ਠੀਕ ਹੈ?
ਹਾਂਜੀ, ਹਲੇ ਠੀਕ।
ਹੋ ਗਿਆ ਆਪਰੇਟ ਇਹਦਾ? ਠੀਕ ਹੈ ਹੁਣ?
ਹਾਂ ਜੀ, ਹੋ ਗਏ 5, 5.5 ਮਹੀਨੇ ਹੋ ਗਏ, ਵਿਸਾਖੀ ਤੋਂ ਪਹਿਲਾਂ ਦੀ ਟੁੱਟੀ ਸੀ।
ਅੱਛਾ।
ਤੇ ਉਹ ਫਿਰ ਦੋਨੇ ਹੱਡੀਆਂ ਟੁੱਟ ਗਈਆਂ, ਵੱਡੀ ਤਾਂ ਭਰ ਗਈ ਸੀ, ਨਿੱਕੀ ਨਹੀਂ ਭਰੀ ਸੀ, ਉਹ ਹੁਣ ਭਰਦੀ ਹੈਗੀ ਤੇ ਤਾਂ ਕਰਕੇ ਹੁਣ ਮਿਹਨਤ ਸ਼ੁਰੂ ਕੀਤੀ ਹੈ ਜੀ।
ਹੂੰ। ਬਈ ਤੁਸੀਂ ਕਿਹਾ ਵੀ ਮੈਨੂੰ ਕਬੱਡੀ ਵਾਸਤੇ ਘਰ ਦੇ ਹਮੇਸ਼ਾ ਸਪੋਰਟ ਕਰਦੇ ਆ, ਪਰ ਘਰ ਫਾਈਨੈਂਸ਼ੀਅਲ ਮੈਂ ਦੇਖਿਆ ਵੀ ਜਿਵੇਂ ਤੁਸੀਂ ਵੀ ਦੱਸਿਆ ਹਨਾ, ਤੇ ਉਹਦਾ ਤਕੜਾ ਨਹੀਂ ਹੈਗਾ ਹਨਾ, ਤੇ ਜਦੋਂ ਫਿਰ ਇਹੋ ਜਿਹੀ ਸੱਟ ਫੇਟ ਵੱਜਦੀ ਸੀ ਉਦੋਂ ਤਾਂ ਫਿਰ ਰੋਕਦੇ ਟੋਕਦੇ ਹੋਣਗੇ ਜਾਂ ਡਰਦੇ ਹੋਣਗੇ।
ਹਾਂਜੀ। ਹਾਂਜੀ, ਫਿਰ ਵੀ ਲੱਗਦਾ ਤਾਂ ਹੁੰਦਾ ਹੀ ਹੈ ਨਾ ਜੀ ਘਰਦਿਆਂ ਨੂੰ, ਪਰ ਕਦੇ ਐਡੀ ਵੱਡੀ ਨਹੀਂ ਵੱਜੀ ਸੀ, ਮਾੜਾ ਮੋਟਾ ਮਾਸ ਪਾਟ ਜਾਣਾ ਜੀ ਹੈ ਨਾ, ਜਿਹਨੂੰ ਆਪਾਂ ਨਸੀਬ ਕਹਿ ਦਿੰਦੇ ਪਾਟ ਗਈ, ਜਾਂ ਉਹ ਮਾੜਾ ਮੋਟਾ ਖਿੱਚਿਆ ਜਾਣਾ ਅੰਗ ਪੈਰ, ਉਹ 2 ਕੁ ਦਿਨਾਂ ਸੈੱਟ ਕਰਕੇ ਫੇਰ ਵਾਪਸੀ।
ਹੂੰ
ਪਰ ਇਹਨੇ ਥੋੜ੍ਹਾ ਜ਼ਿਆਦਾ ਹੀ ਘਾਟਾ ਪੈ ਗਿਆ ਜੀ ਇਹਨੂੰ, 5-6 ਮਹੀਨੇ ਹੋ ਗਏ, ਨਾ ਤਾਂ ਹੁਣ ਆਰਾਮ ਆਉਣ 'ਚ ਆਉਂਦਾ ਜੀ ਅਤੇ ਜੀਅ ਬੜਾ ਕਰਦਾ। ਮੈਂ ਹੁਣ ਟੂਰਨਾਮੈਂਟਾਂ 'ਤੇ ਵੀ ਨਹੀਂ ਜਾਂਦਾ ਕਿਉਂਕਿ ਮੁੜ ਕੇ ਕੀੜਾ ਬੜਾ ਉੱਠਦਾ ਜੀ ਵੀ ਕਦੋਂ ਖੇਡਣ ਲੱਗਾਂਗੇ, ਕਦੋਂ ਖੇਡਣ ਲੱਗਾਂਗੇ।
ਹੂੰ।
ਬਹੁਤ ਦੁੱਖ ਜਿਹਾ ਲੱਗਦਾ ਜੀ, ਪਤਾ ਨਹੀਂ ਮਾਲਕ ਕਿੱਦਾਂ ਫੇਰ ਵਾਪਸੀ ਕਰਾਊ ਗਰਾਊਂਡ ਆ।
ਅੱਛਾ, ਅਜੇ ਹੋਈ ਨਹੀਂ ਵਾਪਸੀ ਗਰਾਊਂਡ 'ਚ?
ਨਹੀਂ, ਬਸ ਮਹੀਨਾ ਕੁ ਤਾਂ ਲੱਗੂਗਾ ਜੀ ਹਾਲੇ।
ਅੱਛਾ,
ਹਾਂਜੀ, ਮਹੀਨਾ ਡੇਢ ਮਹੀਨਾ।
ਮਤਲਬ ਮਿਸ ਕਰ ਰਹੇ ਹੋ ਗਰਾਊਂਡ ਨੂੰ?
ਬਹੁਤ ਜ਼ਿਆਦਾ ਜੀ।
ਕਹਿੰਦੇ ਬੰਦੇ ਨੂੰ ਆਦਤ ਪੈ ਜਾਂਦੀ ਹੈ ਨਾ, ਹਨਾ?
ਹਾਂਜੀ।
ਅੱਛਾ ਅੱਛਾ ਬਈ, ਪਿੰਡ ਦੇ ਵਿੱਚੋਂ ਕਿਹੋ ਜਿਹਾ ਰਿਸਪੌਂਸ ਰਿਹਾ ਜਦੋਂ ਤੁਸੀਂ ਖੇਡਾਂ ਦੇ ਵਿੱਚ ਮੱਲਾਂ ਮਾਰਨ ਲੱਗ ਗਏ? ਸਪੋਰਟ ਕਿੰਨੀ ਕੁ ਮਿਲਦੀ ਰਹੀ? ਪੈਸੇ ਟਕੇ ਵੱਲੋਂ ਕਿੰਨੀ ਕੁ ਸਪੋਰਟ ਮਿਲੀ ਹੈ?
ਸਪੋਰਟ ਤਾਂ ਜੀ ਤੁਹਾਨੂੰ ਪਤਾ ਹੀ ਆ, ਪਹਿਲਾਂ ਤਾਂ ਘੱਟ ਹੀ ਹੁੰਦੀ ਹੈ, ਜਿਵੇਂ ਜਿਵੇਂ ਬੰਦਾ ਵੱਧਦਾ ਜਾਂਦਾ ਵੱਧਦਾ ਜਾਂਦਾ, ਉਵੇਂ ਉਵੇਂ ਲੋਕਾਂ ਨੂੰ ਜਾਣੂ ਹੁੰਦਾ, ਲੋਕਾਂ ਨੂੰ ਪਤਾ ਲੱਗਦਾ ਹਾਂ ਵੀ ਚੰਗੇ ਕੰਮ ਵੜ ਗਿਆ ਮੁੰਡਾ, ਚੰਗੇ ਕੰਮ ਕਰਦਾ, ਫਿਰ ਲੋਕ ਸਪੋਰਟ ਕਰਦੇ ਆ।
ਚੜਾਈ ਜਾਂਦਾ।
ਐਤਕੀ ਵੀ ਬਾਈ ਲਾਲੀ ਨੇ 2100 ਰੁਪਈਆ ਸਨਮਾਨਿਤ ਕੀਤਾ ਜੀ, ਬਾਬਾ ਰੇਸ਼ਮਾ ਉਹਨਾਂ ਨੇ 1500 ਦਾ ਸਨਮਾਨਿਤ ਕੀਤਾ। ਵਧੀਆ ਸਕੂਨ ਮਿਲਦਾ ਜੀ, ਕਿਉਂਕਿ ਐਤਕੀ ਪਿੰਡ 'ਚੋਂ ਪਹਿਲੀ ਵਾਰ ਆਪਣਾ ਇੰਨਾ ਮਾਣ ਤਾਣ, ਪਹਿਲਾ ਟੂਰਨਾਮੈਂਟ ਕਰਾਇਆ ਅਤੇ ਮੇਰਾ ਮਾਣ ਤਾਣ ਹੋਏ, ਮੈਨੂੰ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੀ ਹੈ ਨਾ ਜੀ, ਵੀ ਹੁਣ ਹੋਰ ਅੱਗੇ ਵਧ ਕੇ ਹੋਰ ਤਰੱਕੀ ਕਰਕੇ ਅਤੇ ਕੀ ਪਤਾ ਅਗਾਂਹ ਨੂੰ ਹੋਰ ਮਿਹਰ ਕਰਦੇ।
ਹੂੰ। ਹਾਲਾਂਕਿ ਬਹੁਤ ਛੋਟੀ ਰਕਮ ਹੈ, ਪਰ ਪਿੰਡ ਦੇ ਵੱਲੋਂ ਜਦੋਂ ਸਨਮਾਨਿਤ ਕੀਤਾ ਜਾਂਦਾ ਤੇ ਉਹ ਬਹੁਤ ਵੱਡੀ ਹੋ ਜਾਂਦੀ ਹੈ।
ਹਾਂਜੀ, ਬਹੁਤ ਵੱਡੀ ਹੈ ਜੀ, ਵੱਡੀ ਹੈ ਜੀ, ਬਹੁਤ ਵੱਡੀ ਹੈ ਜੀ।
ਹਾਂ ਬਿਲਕੁਲ।
ਹਾਂਜੀ।
ਅੱਛਾ ਬਈ, ਮਾਂ ਕੀ ਕੰਮ ਕਰਦੇ ਹੁੰਦੇ ਸੀ ਤੇ ਜਾਂ ਹੁਣ ਕੀ ਕੰਮ ਕਰ ਰਹੇ ਨੇ? ਕਿਉਂਕਿ ਪੁੱਤ ਕਬੱਡੀ 'ਚ ਭਲਾ ਮੱਲਾਂ ਮਾਰ ਰਿਹਾ, ਪਰ ਹਾਲਾਤ ਅੱਜ ਵੀ ਉਹੀ ਨੇ।
ਹਾਂਜੀ। ਮੰਮੀ ਤਾਂ ਜੀ ਪਿੰਡ 'ਚ ਹੀ ਹੁਣ ਵੀ ਕਰਦੀ ਆ ਇੱਕ ਦੋ ਘਰਾਂ ਦੇ ਕੰਮ, ਪਰ ਪਹਿਲਾਂ ਜ਼ਿਆਦਾ ਕਰਦੀ ਹੁੰਦੀ ਸੀਗੀ।
ਕੀ ਝਾੜੂ ਬੁੱਕ ਜਾਂ ਗੋਹਾ ਕੂੜਾ ਸੈੱਟ?
ਗੋਹਾ ਕੂੜਾ ਕਰਦੀ ਸੀ ਜ਼ਿਮੀਂਦਾਰ। ਹਾਂਜੀ।
ਅੱਛਾ
ਅਤੇ ਪਹਿਲਾਂ ਹੁਣ ਊਂ ਲੱਗੀ ਵਾਹਵਾ ਕਰਾਂ ਹਟਾਤੀ ਸੀਗੀ, ਫਿਰ ਵੀ ਹੁਣ ਕਹਿ ਦਿੰਦੀ ਆ ਦੁੱਧ ਪਾਣੀ ਦਾ ਔਖਾ, ਕਿਉਂਕਿ ਆਪਣੇ ਪਸ਼ੂ ਤਾਂ ਹੈ ਨਹੀਂ ਹੈ ਨਾ, ਅਤੇ ਕਿਉਂਕਿ ਦੁੱਧ ਪਾਣੀ ਦਾ ਔਖਾ।
ਅੱਛਾ। ਹੂੰ
ਹੁਣ ਤੁਹਾਨੂੰ ਪਤਾ ਹੀ ਹੈ ਹਾਲਾਤ। ਹੁਣ ਬਾਪੂ ਵੀ ਮੰਜੇ 'ਤੇ ਪਿਆ ਸੀ, ਉਹਦੀ ਚੱਪਣੀ ਟੁੱਟ ਗਈ ਗੋਡੇ ਦੀ, ਮੇਰੀ ਲੱਤ ਕਰਕੇ ਫਿਰ ਰੋਜ਼ ਦਾ ਖਰਚੇ ਬਹੁਤ ਵੱਧ ਜਾਂਦੇ ਜੀ ਹੈ ਨਾ, ਤਾਂ ਕਰਕੇ ਥੋੜ੍ਹੇ ਹਾਲਾਤ ਵੀ ਉਹ ਜਿਹੇ ਹੋ ਗਏ।
ਹੂੰ।
ਵਧੀਆ ਸੀ, ਸੈੱਟ ਹੋ ਗਏ ਸੀ। ਕਬੱਡੀ ਨੇ ਬਹੁਤ ਕੁਛ ਦੇਤਾ ਹੈ ਨਾ, ਬਹੁਤ ਕੁਛ। ਮੈਂ ਤਾਂ ਸਾਰੀ ਜ਼ਿੰਦਗੀ ਸ਼ੁਕਰਗੁਜ਼ਾਰ ਕਰਦਾ ਰਹੂੰਗਾ ਕਬੱਡੀ ਦਾ। ਫਿਰ ਪੜ੍ਹਾਈ ਤਾਂ ਜੀ 4-5 ਕੀ ਕੀਤੀਆਂ ਜੀ, ਇਕੱਲਾ ਨਾਂ ਨੂੰਹ ਜਿਹਾ ਹੀ ਪਾਉਣਾ ਆਉਂਦਾ ਜੀ।
ਪੜ੍ਹਾਈ ਕਿੰਨੀ ਕੁ ਕੀਤੀ ਸੀ ਬਈ? ਅੱਛਾ, ਚੌਥੀ ਪੰਜਵੀਂ ਚੋਂ ਹਟ ਗਿਆ ਸੀ।
ਹਾਂ, ਲੱਗਣ ਦਾ ਟਾਈਮ ਹੀ ਨਹੀਂ ਲੱਗਿਆ, ਪਹਿਲਾਂ ਬਚਪਨ ਸੀ ਜਵਾਕ ਸੀ ਉਵੇਂ ਤੁਰਿਆ ਫਿਰਿਆ। ਜਦੋਂ ਪੜ੍ਹਨ ਦੇ ਆਈ ਉਦੋਂ ਫਿਰ ਥੋੜ੍ਹੇ ਜਿਹੇ ਹਾਲਾਤ ਮਾੜੇ ਸੀਗੇ, ਭੈਣ ਵਿਆਹੁਣ ਵਾਲੀ ਸੀ, ਫਿਰ ਐਂ ਲੱਗਦਾ ਸੀ ਯਾਰ ਔਖਾ ਹੈਗਾ, ਪੜ੍ਹਾਈਆਂ 'ਚ ਕੀ ਪਿਆ, ਪਹਿਲਾਂ ਆਪਦੇ ਹਾਲਾਤ ਸੈੱਟ ਕਰੋ ਹੈ ਨਾ।
ਹੂੰ
ਫਿਰ ਜੇ ਪੜ੍ਹਨ 'ਚ ਲੰਘ ਜਾਂਦੇ ਫਿਰ ਊਂ ਭੁੱਖੇ ਮਰਦੇ ਲੋਕਾਂ ਨੂੰ ਬਹੁਤ ਉਹ ਲੱਗਣੇ ਸੀ ਹੈ ਨਾ ਔਖੇ, ਫਿਰ ਉਸ ਕਰਕੇ ਨਹੀਂ ਪੜ੍ਹਿਆ ਗਿਆ ਜੀ।
ਹੂੰ
ਹੁਣ ਬਹੁਤ ਜੀਅ ਕਰਦਾ ਵੀ ਜਦੋਂ ਕੋਈ ਕਈ ਵਾਰੀ WhatsApp 'ਤੇ ਮੈਸੇਜ ਕਰਦਾ ਜਾਂ ਉੱਤੇ, ਉਦੋਂ ਅਗਲੇ ਨੂੰ ਕਹਿਣਾ ਪੈਂਦਾ ਰਿਕਾਰਡਿੰਗ ਹੀ ਭੇਜ ਦੇ ਬਈ, ਪੜ੍ਹਿਆ ਨਹੀਂ ਜਾਂਦਾ, ਫਿਰ ਔਖਾ ਬੜਾ ਲੱਗਦਾ ਜੀ।
ਕਿੱਥੋਂ ਤੱਕ ਖੇਡੇ ਹੋ ਫਿਰ ਹੁਣ ਤੱਕ?
ਹੁਣ ਤੱਕ ਤਾਂ ਜੀ ਪੇਂਡੂ ਮੇਲੇ ਹੀ ਖੇਡਦਾ ਜੀ ਕਬੱਡੀ, ਅਤੇ ਐਤਕੀ ਮੇਰਾ ਵੈਸੇ ਵਧੀਆ ਵੀਜ਼ਾ ਲੱਗਦਾ ਸੀਗਾ ਮਲੇਸ਼ੀਆ ਦਾ, ਅਤੇ ਤਾਂ ਕਰਕੇ ਨਹੀਂ ਫਿਰ ਲੱਤ ਕਰਕੇ ਨਹੀਂ ਖੇਡਿਆ ਗਿਆ ਜੀ।
ਹੂੰ
ਅਤੇ ਅਗਾਂਹ ਨੂੰ ਵਾਹਿਗੁਰੂ ਮਿਹਰ ਕਰੇ, ਕੀ ਪਤਾ ਵੱਡੇ ਦੇਸ਼ ਦੇ ਲੱਗੇ, ਨਹੀਂ ਮਲੇਸ਼ੀਆ ਤਾਂ ਪੱਕਾ ਹੀ ਖੇਡਾਂਗੇ।
ਅੱਛਾ ਅੱਛਾ।
ਹਾਂਜੀ। ਤੂੰ
ਵਿਦੇਸ਼ ਦੀ ਧਰਤੀ ਤੇ ਜਾਂਦੇ ਜਾਂਦੇ ਰਹਿ ਗਏ।
ਹਾਂਜੀ, ਬਸ ਸੱਟਾਂ ਫੇਟਾਂ ਕਰਕੇ ਹੀ ਹੈ ਜੀ।
ਕਿਸਮਤ ਹਜੇ ਵੀ ਵਾਰ-ਵਾਰ ਅਜਮਾਉਂਦੀ ਪਈ ਹੈ, ਟੋਹੰਦੀ ਪਈ ਹੈ।
ਹਾਂਜੀ, ਫਿਰ ਵੀ ਮੈਨੂੰ ਕੋਈ ਐਂ ਇੱਦਾਂ ਦਾ ਨਹੀਂ ਗਾ ਜੀ, ਜੋ ਮਾਲਕ ਨੂੰ ਚੰਗਾ ਨਾ। ਜੇ ਇਹ ਵੀ ਹੋ ਸਕਦਾ ਮੈਂ ਉੱਥੋਂ ਖੇਡ ਕੇ ਆਉਂਦਾ, ਉੱਥੇ ਨਾ ਸੱਟ ਹੋਈ ਖੇਡ ਕੇ ਆਉਂਦਾ, ਕਦੇ ਵਿੱਚ ਗੱਡੀ ਵੱਜਦੀ ਮਰ ਜਾਂਦੇ, ਫਿਰ ਵੀ ਹੁਣ ਜੀ ਸੱਟ ਦਾ ਕੋਈ ਦੁੱਖ ਨਹੀਂ, ਸੱਟਾਂ ਫੇਟਾਂ ਦਾ ਹੁਣ ਕਬੱਡੀ ਖੇਡਦੇ ਵੱਜਦੀਆਂ ਹੀ ਰਹਿੰਦੀਆਂ। ਪਰ ਇੱਦਾਂ ਜਿਹਾ ਲੱਗਦਾ ਵੀ ਉਦੋਂ ਮੇਰੇ ਹਾਲਾਤ ਵਧੀਆ ਸੈੱਟ ਹੋ ਗਏ ਸੀਗੇ, ਫਿਰ ਸੱਟ ਵੱਜ ਕੇ ਥੋੜ੍ਹੇ ਹਾਲਾਤ ਡਾਊਨ ਹੋ ਗਏ, ਐਂ ਜੇ ਥੋੜ੍ਹਾ ਜਿਹਾ ਔਖਾ ਲੱਗਦਾ ਜੀ।
ਹੂੰ
ਊਂ ਸੱਟ ਦਾ ਨਹੀਂ ਮੈਨੂੰ ਕੋਈ ਦੁੱਖ ਜੀ, ਸੱਟਾਂ ਫੇਟਾਂ ਤਾਂ ਹੁਣ ਕਬੱਡੀ ਗੇਮ ਹੀ ਹੈ, ਜੇ ਸੱਟਾਂ ਫੇਟਾਂ ਵਾਲੀ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਹੂੰ ਮਾਂ ਪਿਓ ਨੂੰ ਲੈ ਕੇ ਕੀ ਸੁਪਨਾ ਦੇਖਦੇ ਹੋ ਕਿ ਮਾਂ ਪਿਓ ਨੂੰ ਇਸ ਮੁਕਾਮ ਤੱਕ ਲਿਜਾਣਾ?
ਸੋਚ ਤਾਂ ਬਹੁਤ ਉੱਚੀ ਆ ਜੀ, ਵੀ ਛੇਤੀ ਛੇਤੀ ਵੀ ਬਾਹਰ ਦਾ ਵੀ ਜੇ ਮਾਂ ਪਿਓ ਦਾ ਵੀ ਟੂਰ ਲੱਗ ਜੇ, ਆਪਦਾ ਤਾਂ ਚੱਲ ਵਾਹਿਗੁਰੂ ਮਿਹਰ ਕਰੇ ਕਰੇ ਹੈ ਨਾ ਜੀ।
ਫਿਰ ਵੀ? ਹੂੰ
ਵੀ ਜਿਹੜੇ ਹੁਣ ਇੱਥੇ ਪਿੰਡ ਤੋਂ ਬਾਹਰ ਨਹੀਂ ਕਦੇ ਗਏ, ਜੇ ਉਹਨਾਂ ਨੂੰ ਕਦੇ ਕੈਨੇਡਾ ਅਮਰੀਕਾ ਘੁਮਾਵਾਂਗੇ ਤਾਂ ਕਿੰਨਾ ਫੀਲਿੰਗ ਹੋਊਗਾ ਜੀ, ਵੀ ਵੱਖਰਾ ਹੀ ਦੁਨੀਆ ਤੋਂ ਵੱਖਰਾ ਹੀ ਕਰਤਾ ਜੀ।
ਕਬੱਡੀ ਜਗਤ ਦੇ ਵਿੱਚੋਂ ਕਿਹਨੂੰ ਰੋਲ ਮਾਡਲ ਮੰਨਦੇ ਹੋ?
ਰੋਲ ਮਾਡਲ ਮਤਲਬ ਜੀ
ਰੋਲ ਮਾਡਲ ਬਈ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਆਹ ਬੰਦੇ ਵਰਗਾ ਬਣਨਾ।
ਇਹ ਸਾਡੇ ਵਧੀਆ ਪਲੇਅਰ ਆ ਜੀ, ਜਿਵੇਂ ਆਪਣੇ ਏਰੀਏ ਦੇ ਫੁੱਲ ਤਗੜੇ ਪਲੇਅਰ ਹੀ ਆ ਬਾਈ ਸੰਦੀਪ ਹੋ ਗਿਆ ਦੋਦੇ ਵਾਲਾ, ਬਾਈ ਘੋੜਾ ਹੋ ਗਿਆ ਦੋਦੇ ਵਾਲਾ, ਰੁਪਿੰਦਰ ਦੋਦਾ ਹੋ ਗਿਆ।
ਅੱਛਾ।
ਇਹਨਾਂ ਤੋਂ ਬਹੁਤ ਵੇਖਣ ਨੂੰ ਮਿਲਦੇ ਵੀ ਇਹਨਾਂ ਨੇ ਵੀ ਕਿਹੜੇ ਹਾਲਾਤ ਵੇਖ ਕੇ ਕਿੱਥੋਂ ਤੱਕ ਗਏ ਆ, ਵੀ ਅੱਜ ਅਸੀਂ ਵੀ ਕੁਛ ਬਣ ਜਾਂਗੇ ਤਾਂ ਸਾਡੇ ਘਰ ਦੇ ਵੀ ਕਹਿਣਗੇ ਹਾਂ ਵੀ ਕੁਛ ਕਰਕੇ ਵਿਖਾਇਆ।
ਹੂੰ ਹੂੰ
ਬਾਕੀ ਇੰਨਾ ਕੁ ਤਾਂ ਹੈਗਾ ਹੀ ਆਪਣਾ ਪਿੰਡ 'ਚ ਆ ਜਾਂ ਨੇੜੇ ਤੇੜੇ ਪਿੰਡਾਂ 'ਚ ਆਪਣਾ ਵਧੀਆ ਪਿਆਰ ਆ, ਲੋਕ ਆਪਾਂ ਨੂੰ ਬਹੁਤ ਸਤਿਕਾਰ ਕਰਦੇ ਆ, ਬਹੁਤ ਚਾਹੁੰਦੇ ਆ ਲੋਕ। ਅਤੇ ਆਪਣੇ ਅੱਜ ਤੱਕ ਕੋਈ ਲਾਂਭਾ ਵੀ ਨਹੀਂ, ਕੋਈ ਨਸ਼ਾ ਪੱਤਾ, ਲੜਾਈ ਪੜਾਈ ਜਾਂ ਕੋਈ ਗਲਤ ਇਹੋ ਜਿਹਾ ਕੋਈ ਲਾਂਭਾ ਨਹੀਂ ਅੱਜ ਤੱਕ ਤਾਂ, ਵਾਹਿਗੁਰੂ ਦੀ ਮਿਹਰ ਹੈ ਜੀ। ਅਤੇ
ਕਬੱਡੀ ਹੀ ਮਸ਼ੂਕ ਬਣਾ ਰੱਖੀ ਆ।
ਕਬੱਡੀ ਫਿਰ ਮਸ਼ਹੂਰ ਹੀ ਆਈ ਜਦੋਂ ਹੁਣ ਕਰਕੇ ਵਿਖਾ ਗਏ ਕੁਛ ਹੈ ਨਾ, ਇਹਨੇ ਹੀ ਸਾਰਾ ਕੁਛ ਬਣਾ ਤਾ, ਬਹੁਤ ਕੁਛ ਦੇ ਤਾ ਜੀ ਕਬੱਡੀ ਨੇ।
ਹਾਂ। ਅੱਛਾ।
ਕਬੱਡੀ ਦਾ ਫਿਰ ਹੁਣ ਮਸ਼ੂਕ ਤੋਂ ਵੀ ਉੱਤੇ ਹੀ ਆ ਜੀ।
ਐਂਡ ਤੇ ਨੌਜਵਾਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿੰਦਾ ਕਿਉਂ ਨਸ਼ੇ ਦੀ ਦਲਦਲ 'ਚ ਵੜਦੇ ਹੋ, ਗਲਤ ਗੱਲਾਂ ਹੈ ਨਾ ਜੀ, ਕੁਛ ਕਰਕੇ ਵਿਖਾਓ, ਮਾਂ ਪਿਓ ਦਾ ਨਾਂ ਉੱਚਾ ਕਰੋ, ਦੁਨੀਆ ਨੂੰ ਪਤਾ ਲੱਗਿਆ ਹਾਂ ਬੰਦਾ ਆਇਆ ਸੀ ਦੁਨੀਆ 'ਤੇ ਕੁਛ ਕਰਕੇ ਗਿਆ। ਆਪਣੇ ਪੰਜਾਬ ਦਾ ਬਹੁਤ ਵੱਡਾ ਨਾਮ ਆ ਜੀ, ਕਿੱਡੇ ਕਿੱਡੇ ਤਗੜੇ ਭਲਵਾਨ, ਕਿੱਡੇ ਕਿੱਡੇ ਉੱਠਦੇ ਸੀਗੇ ਬੰਦੇ, ਹੁਣ ਕੌਣ ਆ ਜੀ? ਹੁਣ ਤਾਂ ਜਦੋਂ ਵੇਖਦਾ ਨਸ਼ਾ, ਸਰਿੰਜਾਂ, ਬਹੁਤ ਨਸ਼ਾ ਚੱਲਦਾ ਜੀ।
ਹੂੰ ਨਸ਼ਾ।
ਪਰ ਆਪਾਂ ਤਾਂ ਇਹੀ ਕਹਿੰਦੇ ਆ ਵੀ ਵਧੀਆ, ਇਹ ਨਹੀਂ ਵੀ ਤੂੰ ਕਬੱਡੀ ਖੇਡਣੀ ਆ, ਕਬੱਡੀ ਨਹੀਂ ਖੇਡਣੀ, ਕੋਈ ਕ੍ਰਿਕਟ ਖੇਡ ਲਓ, ਫੁੱਟਬਾਲ, ਵਾਲੀਬਾਲ, ਹੋਰ ਗੇਮਾਂ ਬਹੁਤ ਆ, ਨੈਸ਼ਨਲ ਕਬੱਡੀ ਹੋ ਗਈ, ਬਹੁਤ ਗੇਮਾਂ ਹੀ, ਕੁਛ ਮਰਜ਼ੀ ਕਰੋ ਪਰ ਨਸ਼ਾ ਤਾਂ ਨਾ ਕਰੋ। ਵੀ ਆਪਦੇ ਸਰੀਰ ਨੂੰ ਸਾਂਭੋ, ਵਧੀਆ ਗਾ।
ਇੱਕ ਗੱਲ ਬਾਈ ਨੇ ਬਹੁਤ ਦਰੁਸਤ ਕਹੀ ਕਿ ਜਿਹੜੇ ਲੋਕ ਕਦੇ ਨੇਜਿਆਂ ਤੋਂ ਨਹੀਂ ਡਰਦੇ ਸੀ, ਤਲਵਾਰਾਂ ਤੋਂ ਨਹੀਂ ਮਰੇ, ਅੱਜ ਨਿੱਕੀ ਜਿਹੀ ਸੂਈ ਸਰਿੰਜਾਂ ਦੇ ਨਾਲ ਮਰ ਰਹੇ ਨੇ। ਸੋ ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਤੇ ਮੁੜ ਤੋਂ ਨੌਜਵਾਨਾਂ ਨੂੰ ਲੋੜ ਹੈ ਮਾਂ ਖੇਡ ਕਬੱਡੀ ਦੇ ਗਰਾਊਂਡਾਂ 'ਚ ਉਤਰਨ ਦੀ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਹੈ ਜਿਹੜਾ ਉਹ ਬਣਾਇਆ ਜਾ ਸਕੇ। ਵੀਰ ਦੀ ਮਦਦ ਕਰਨ ਦੇ ਲਈ ਤੁਹਾਨੂੰ ਇੱਕ ਕੰਟੈਕਟ ਨੰਬਰ ਬਾਈ ਬੋਲ ਦਿਓ।
9774949418 ਜੀ।
ਇਹ ਇਹਨਾਂ ਦਾ ਕੰਟੈਕਟ ਨੰਬਰ ਹੈ। ਤੁਸੀਂ ਇਹਨਾਂ ਨੂੰ ਕਿਸੇ ਪ੍ਰੋਗਰਾਮ ਲਈ ਜਾਂ ਕਿਸੇ ਸਮਾਗਮ ਮੇਲੇ ਦੇ ਉੱਤੇ ਖੇਡ ਲਈ ਬੁਲਾਉਣਾ ਹੋਵੇ, ਉਹਦੇ ਲਈ ਵੀ ਸੰਪਰਕ ਕਰ ਸਕਦੇ ਹੋ। ਕਿਸੇ ਵੀਰ ਭਾਈ ਨੇ ਮਦਦ ਕਰਨੀ ਹੋਵੇ, ਕਿਉਂਕਿ ਗਰੀਬ ਪਰਿਵਾਰ ਚੋਂ ਉੱਠਿਆ ਤੇ ਮਦਦ ਦੀ ਅੱਜ ਵੀ ਬਹੁਤ ਜ਼ਰੂਰਤ ਹੈ, ਤੇ ਉਹ ਕਰ ਸਕਦਾ ਹੈ। ਅਨੇਕਾਂ ਕਬੱਡੀ ਕੱਪ ਹੈ ਜਿਹੜੇ ਉਹ ਇਹ ਵੀਰ ਨੇ ਜਿੱਤੇ ਆ, ਅਨੇਕਾਂ ਮੈਡਲ ਹੈ ਜਿਹੜੇ ਉਹ ਇਸ ਵੀਰ ਨੇ ਜਿੱਤੇ ਆ।